ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਇੱਕ ਜਿਹੜੀ ਹੁਣੇ ਸੂਈ ਆ ਤੇ ਇੱਕ ਜਿਹੜੀ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਤੇ ਅੱਜ ਦੋ ਹੀ ਆ ਫਿਰ?
ਅੱਜ ਦੋ ਹੀ ਆ ਵੀਰ ਜੀ, ਗਾਵਾਂ ਹੀ ਦੋ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਉਹ ਵੇਖ ਗਈਆਂ ਫਿਰ।
ਅੱਛਾ।
ਹਾਂਜੀ, ਸਵੇਰੇ ਖੜੀਆਂ ਵੀਰ ਹੁਣਾਂ।
ਤੇ ਹੁਣ ਦੋ ਮੱਝਾਂ ਰਹਿ ਗਈਆਂ ਨਾ?
ਦੋ ਮੱਝਾਂ, ਇਹ ਵੀ ਮੱਝ ਇੱਕ ਹੀ ਉਦਾਂ ਪੈਣੀ ਸੀ ਅੱਜ ਵੀਡੀਓ 'ਚ ਤੇ ਇੱਕ ਫਿਰ ਲੈ ਲਈ ਸੀ।
ਅੱਛਾ।
ਹਾਂਜੀ ਹਾਂਜੀ, ਸਵੇਰੇ ਲੈਂਦੀ ਹੁਣੇ ਅਜੇ।
ਤੇ ਨਾਮ ਦੱਸ ਦੇ ਕਰੀ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
9501296185।
ਠੀਕ ਆ।
ਹਾਂਜੀ।
ਤੇ ਇੱਕ ਫਿਰ ਆ ਜਿਹੜੀ ਸੂਈ ਆ ਤਾਜੀ।
ਹਾਂਜੀ। ਇਹ ਵੀਰ ਜੀ ਰਾਤੀ ਮੱਝ ਲਈ ਸੀ ਗੱਭਣ।
ਅੱਛਾ।
ਤੇ ਮੱਝ ਥੋੜੀ ਜਿਹੀ ਨਾ ਗਰਮੀ ਕਰਕੇ ਘੱਟ ਸੂਪੀ ਆ।
ਅੱਛਾ।
ਤੇ ਬੱਚਾ ਮਰ ਗਿਆ।
ਬੱਚਾ ਮਰ ਗਿਆ ਨਾ?
ਹਾਂਜੀ।
ਬੱਚਾ ਛੋਟਾ ਹੀ ਅਜੇ ਆ ਦੇਖ ਸਕਦੇ, ਕਮਜ਼ੋਰ ਹੀ ਬੱਚਾ ਤੇ ਸੂ ਗਏ ਤੇ ਗਰਮੀ ਕਰਕੇ ਜਿਹੜੀ ਲਾਰਿਆਂ ਲੋਰਿਆਂ ਚ ਪਹਿਲਾਂ ਸੂ ਪੈਂਦੀਆਂ ਵਾਂ।
ਬੱਚਾ ਕੱਟੀ ਆ ਵੀਰ ਜੀ, ਕਮਜ਼ੋਰ ਹੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਗਰਮੀ ਕਰਕੇ।
ਅਜੇ ਆਹ ਦੇਖ ਸਕਦੇ ਕੋਈ ਅਜੇ 10-15 ਦਿਨ ਹੀ ਪਹਿਲਾਂ ਸੂ ਪਈ ਆ ਮੱਝ ਜਿਹੜੀ।
ਹਫ਼ਤੇ ਦਾ ਪਿਆ ਵਾ।
10 ਕੁ ਦਿਨਾਂ ਦੇ ਲਾਗੇ ਬੰਨੇ ਦਾ ਕੋਈ ਆਪਣਾ ਹਿਸਾਬ ਲਾ ਲੇ।
ਬਾਕੀ ਜੇਰ
ਬਾਕੀ ਵੀਰ ਜੀ ਬੰਤਰ ਬਹੁਤ ਜ਼ਿਆਦੀ ਮਹੀਂ ਦੀ, ਮਹੀਂ ਨੇ ਤੇ ਬਾਨਾ ਬੜੀ ਜੇਰ ਪ੍ਰੋਪਰ ਪਾਤੀ ਜੀ ਵੀਰ ਜੀ, ਮੜਿਆ ਵਿਖਾ ਦਿਓ ਵੀਰ ਨੂੰ।
ਬਾਕੀ ਆ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਕਿ ਭਾਵੇਂ ਸੂ ਭਾਵੇਂ ਪਹਿਲਾਂ ਪਈ ਆ, ਪਰ ਥੱਲਿਓਂ ਬਣ ਗਈ ਆ, ਥੱਲਿਓਂ ਚੰਗੀ ਦਿਖਦੀ ਆ।
ਹਾਂਜੀ।
ਤੁਹਾਨੂੰ ਤੋੜ ਕੇ ਦਿਖਾਉਨੇ ਆ।
ਆਹ ਵੇਖੋ ਵੀਰ ਜੀ, ਥੱਲੇ ਮਾਰਿਓ, ਠੰਡੀ ਬੜੀ ਵੀਰ ਜੀ ਝੋਟੀ।
ਬਾਕੀ ਇਹ ਕਿ ਆਪਣੇ ਦਿਨਾਂ ਦੇ ਹਿਸਾਬ ਨਾਲ ਹੋਰ ਬਣ ਜੂਗੀ ਅਜੇ।
ਹਾਂਜੀ ਹਾਂਜੀ, ਪੂਰੀ ਇੰਜ ਆ ਜਾਣੀ ਸੀ ਦਿਨਾਂ ਤੇ ਜਦੋਂ ਹੁਣ ਜਿਉਂ ਜਿਉਂ ਕਿ ਚੰਗੇ ਸੇਵਾ ਵਾਲੇ ਘਰ ਚਲ ਗਈ ਤੇ ਚੰਗੀ ਸੋਹਣੀ ਬਣ ਜਾਣੀ ਆ।
ਤੇ ਹਾਂਜੀ,
ਤੇ ਹਾਂਜੀ,
ਤੇ ਨੀਲੀ ਦੀ ਝੋਟੀ ਆ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਤੇ ਪਿਛਲੀ ਵਾਰ ਆਂਦੇ ਵੀ 13 ਕਿਲੋ ਆਪਾਂ ਚੋਇਆ ਜੇ।
ਅੱਛਾ,
ਹਾਂਜੀ, ਐਤਕੀਂ ਕੋਈ ਆਪਣੀ ਸੇਵਾ ਦੇ ਹਿਸਾਬ ਨਾਲ ਵੱਧ ਚਵਾਲੇ ਆਪਾਂ ਕਹਿ ਨਹੀਂ ਸਕਦੇ। ਬਾਕੀ ਵੱਡੀ ਵੀਰ ਜੀ ਝੋਟੀ ਹੈ, ਕਿਹੜੀ ਛੋਟੀ ਆ।
ਠੀਕ। ਹਾਂਜੀ ਹਾਂਜੀ, ਅਜੇ ਤਾਜੀ ਸੂਈ ਹੈ, ਅਜੇ ਪੁੜੇ ਵੀ ਤੇ ਉਤਰਾ ਹੀ ਆ।
ਹਾਂਜੀ ਹਾਂਜੀ, ਵੱਡੀ ਕੱਦ ਕਾਠ ਦੀ ਝੋਟੀ ਪੁੜੇ ਵੀਰ ਜੀ ਪੂਰੇ ਐ ਖੁੱਲੇ ਆ।
ਬਾਕੀ ਇਹ ਆ ਕਿ ਥੱਲਿਓਂ ਫਿਰ ਵੀ ਬਣ ਗਈ ਆ।
ਅਜੇ ਵੀਰ ਜੀ ਜਿਉਂ ਜਿਉਂ ਖੁਰਾਕ ਪਈ ਨਾ ਉਹ ਬਣਨਾ ਇਹਨੇ।
ਠੀਕ ਆ।
ਬਾਕੀ ਕੱਦ ਕੁੱਦ ਵੀਰ ਜੀ ਬਹੁਤ ਆ। ਆਹ ਵੇਖੋ ਗੁਲਾਬੀ ਨਾਸ ਆ, ਚਾਰੇ ਪੈਰ ਠੰਡੇ ਆ।
ਕੱਦ ਚੰਗਾ ਵਾ ਇਹਦਾ। ਇੱਕ ਇੱਕ ਵਾਰੀ ਕੱਦ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਕੱਦ ਕੁੱਦ ਬਹੁਤ ਜ਼ਿਆਦਾ ਵੱਡੀ ਆ ਝੋਟੀ ਵੀਰ ਜੀ, ਬੇਲ ਆ।
ਠੀਕ ਹੈ ਜੀ।
ਐਰਕੀ ਤੇ ਚਲੋ ਜਿਹੜੇ ਵੀਰ ਨੇ ਚੋਣ ਵਾਸਤੇ ਘਰ ਖੜਨੀ ਆ ਨਾ, ਐਰਕੀ ਤੇ ਚਲੋ ਦੁੱਧ ਨਿਰਮਾਣ ਨਾਲ ਭਰੀ ਜਾਣਾ ਵਾ 12 ਕਿਲੋ ਦੇ ਲਗਭਗ, ਵੱਧ ਵੀ ਚਵਾਈ ਜਾਊਗੀ ਤੇ ਅਗਲੀ ਵਾਰ ਝੋਟੀ ਬਣੂਗੀ ਵੀਰ ਜੀ ਪੂਰੀ, ਅਗਲੀ ਵਾਰ ਬਣੂਗੀ ਝੋਟੀ।
ਹਾਂਜੀ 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 ਹਾਂਜੀ। ਦੁੱਧ ਤੇ ਚਲੋ ਇਹਨੇ ਦੇਣਾ ਹੀ ਆ ਜਿੰਨਾ ਇਹਨੇ ਦੇਣਾ ਵਾ।
ਇਹ ਤੁਹਾਨੂੰ ਮੈਂ
ਇਹ ਹੈ ਕਿ ਗਰਮੀ ਗੁਰਮੀ ਕਰਕੇ ਕਰੀ ਲਾਰੇ ਲੂਰਿਆਂ ਨਾਲ ਪਸ਼ੂ ਜਿਹੜਾ ਪਹਿਲਾਂ ਸੂ ਪੈਂਦਾ ਜਦੋਂ ਜਗ੍ਹਾ ਬਦਲੀ ਜਾਂਦੀ।
ਬਾਕੀ ਥਣ ਥੁਣ ਬਹੁਤ ਸੋਹਣਾ ਵੀ, ਚਵਾਈ ਬੜੀ ਪੋਲੀ ਹੈ।
ਬਾਕੀ ਥੱਲਿਓਂ ਫਿਰ ਵੀ ਚੰਗੀ ਤਿਆਰ ਹੋ ਗਈ ਆ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ।
ਵੇਖੋ ਵੀਰ ਜੀ। ਹਾਂਜੀ।
ਬਾਕੀ ਥਣ ਵੀ ਚੰਗਾ ਲੱਗਾ ਹੈ।
ਥਣ ਵੀ ਮਾਰਿਓ ਇਧਰੋਂ ਮੜਿਆ ਕੈਮਰਾ।
ਆਹ ਦੇਖ ਸਕਦੇ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਹੈ ਵੀਰ ਜੀ ਝੋਟੀ, ਨੀਲੀ ਰਾਵੀ ਦੀ।
ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਤੇ ਵੀਰ ਜੀ ਮੰਨ ਲਓ ਵੀ ਬੱਚਾ ਨਾ ਠਾਂ ਦਾ ਹੁੰਦਾ ਤੇ ਫਿਰ ਤੇ ਝੋਟੀ ਵੇਚਦੀ ਦੀ 75 ਦੀ, ਤੇ 75 ਦੀ ਆਣ ਕੇ ਲਈ।
ਹਾਂਜੀ। ਹਾਂਜੀ। ਅੱਛਾ।
ਹਾਂਜੀ, ਹੁਣ ਆਪਾਂ ਜਾਇਜ਼ ਹੀ ਕਰ ਦਈਏ।
ਕਿੰਨੇ ਦੀ?
ਹੁਣ ਵੀਰ ਜੀ ਚਲੋ ਬੱਚਾ ਵੀ ਠਾਂ ਤਾਂ ਹੋ ਗਿਆ ਵਾ।
ਹਾਂਜੀ ਹਾਂਜੀ।
ਬਾਕੀ ਮੰਨ ਲਓ ਵੀ ਕਈ ਵੀਰ ਭਰਾ ਹੁੰਦੇ ਨਹੀਂ ਬੱਚੇ ਛੱਡਦੇ ਥੱਲੇ, ਤੇ ਚਲੋ ਬੱਚੇ ਪਛਾਣ ਕਰ ਦਿੰਦੇ ਉਦਾਂ ਪਹਾੜੇ ਤੇ।
ਹੁਣ ਬਾਕੀ ਇਹ ਆ ਕਿ ਹੁਣ ਤਾਜੀ ਸੂਈ ਆ, ਤੇ ਹੁਣ ਜਿਸ ਤਰ੍ਹਾਂ
ਮੈਂ ਨਾ ਤਾਜੀ ਸੂਈ ਆ ਵੀਰ ਜੀ, ਇਹਦੇ ਹੀ ਤੇ ਕੋਈ ਓਲਾ ਨਹੀਂ ਆ। ਵੇਖੋ ਪੁੜੇ ਉਦਾਂ ਸੁੱਟੇ, ਜੇਰ ਪ੍ਰੋਪਰ ਪਈ ਆ, ਸਭ ਕੁਝ ਸਾਹਮਣੇ।
ਤੇ ਹੁਣ ਇਹ ਵੀ ਆ ਕਿ ਜਿਸ ਤਰ੍ਹਾਂ ਗਜਾਲਾਂਗੇ ਉਸ ਤਰ੍ਹਾਂ ਗਿੱਜ ਜਾਣਾ ਇਹਨੇ।
ਹਾਂਜੀ, ਮੈਂ ਨਾ ਬਾਕੀ ਵੀਰ ਜੀ ਚਾਰੂ ਚੂਰੂ ਬੜੀ, ਜਦੋਂ ਜਦੋਂ ਦੀ ਸੂਈ ਆ ਨਾ ਉਦੋਂ ਦਾ ਮੂੰਹ ਨਹੀਂ ਪੱਠਿਆਂ ਤੋਂ ਕਰਮ ਵਾਲੀ ਨੇ ਚੁੱਕਿਆ।
ਅੱਛਾ, ਠੀਕ ਆ।
ਹਾਂਜੀ, ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ 65,000 ਕਰੀ ਜਾਈਏ, ਪੂਰੇ 62,000 ਦੀ ਝੋਟੀ ਦੇ ਦਾਂਗੇ।
ਹਾਂਜੀ। 62,000 ਦੀ ਦੇ ਦੋਗੇ?
ਪੂਰੇ ਵੀਰ ਜੀ 60 ਦੀ ਦੇ ਦਾਂਗੇ।
ਠੀਕ ਆ।
ਹਾਂਜੀ, ਕੋਈ ਵੀਰ ਭਰਾ ਸੱਜਰ ਝੋਟੀ ਹੈ ਵੀਰ ਜੀ, ਸੱਜਰ ਆਉਣੀ ਨਹੀਂ ਤੇ ਕੋਈ ਡੇਰੀਆਂ ਡੂਰੀਆਂ ਵਾਲੇ ਹੁਣ ਵੀਰ ਹੁੰਦੇ ਆ ਵੀ ਸੱਜਰ ਹੋਵੇ ਕੋਈ ਗੱਲ ਨਹੀਂ, ਬੱਚੇ ਬੁੱਚੇ ਨੂੰ ਨਹੀਂ ਕੋਈ ਗੱਲ।
ਇਹ ਆ ਕਿ ਸੱਜਰ ਝੋਟੀ ਆ। ਹਾਂਜੀ
ਹਾਂਜੀ, ਤੇ ਬਾਕੀ ਵੱਡੀ ਹੈ ਵੀਰ ਜੀ, ਮੰਨ ਲਓ ਬੱਚਾ ਨਾ ਹੁੰਦਾ ਤੇ ਆਪਾਂ ਵੀ 75,000 ਰੁਪਇਆ ਮੰਗਣਾ ਸੀ ਤੇ।
ਹਾਂਜੀ ਹਾਂਜੀ। ਤੇ ਨਾਲੇ ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਇਹਨੇ ਚਵਾਉਣਾ ਵਾ।
ਮੈਂ ਨਾ ਸਾਰੀਆਂ ਗਰਮੀਆਂ ਠੋਕ ਕੇ ਦੁੱਧ ਦੇਣਾ ਵਾ ਤੇ।
ਠੀਕ ਆ।
ਹਾਂਜੀ ਹਾਂਜੀ, ਬਾਕੀ ਫੇਰ ਜਿੰਨੇ ਕ ਆਪਾਂ ਪੈਸੇ ਮੰਗੇ ਇੰਨੇ ਦੀ ਫੇਰ 4 ਮਹੀਨੇ ਚੋ ਕੇ ਵੇਚ ਦਿੱਤੀ ਹੈ।
ਤੇ ਬਾਕੀ ਸੋਹਣੀ ਝੋਟੀ, ਨੀਲੀ ਦੀ ਝੋਟੀ ਆ। ਠੀਕ ਆ।
ਹਾਂਜੀ ਹਾਂਜੀ, ਬਾਕੀ ਵੱਡੀ ਹੈ ਕਿਹੜੀ ਛੋਟੀ, ਉਹਨਾਂ ਚ ਨੂੰ ਰਾਜੀ ਹੋਏ ਨੇ।
ਤੇ ਅੱਜ
ਇੱਕ ਬੂਰੀ ਆ ਗਈ ਜੀ ਹੁਣ।
ਹਾਂਜੀ, ਹੁਣ ਇੱਕ ਬੂਰੀ ਆ ਵੀ ਲੈਣ ਤੀ ਅੱਜ, ਇਹ ਵੀ ਦਿਖਾ ਦਈਏ ਥਣ ਤੇ ਦੇਖ ਸਕਦੇ ਲਾਗੇ ਤੋਂ।
ਹਾਂਜੀ ਹਾਂਜੀ, ਬੂਰੀ ਦੀ ਵੀਰ ਜੀ ਬਹੁਤ ਵੀਰਾਂ ਦੀ ਡਿਮਾਂਡ ਹੈ।
ਅੱਜ
ਤੇ ਸਿੰਗ ਵੇਖੋ ਨਿੱਕਾ ਨਿੱਕਾ ਲੱਗਾ।
ਮੱਝਾਂ ਦੋ ਆ, ਦੋਵੇਂ ਡਿਮਾਂਡ ਵਾਲੀਆਂ, ਨੀਲੀ ਦੀ ਵੀ ਡਿਮਾਂਡ ਰਹਿੰਦੀ ਆ ਤੇ ਬੂਰੀ ਵੀ ਡਿਮਾਂਡ 'ਚ ਰਹਿੰਦੀ ਆ।
ਮੈਂ ਨਾ ਪੂਰੇ ਡਿਮਾਂਡ ਵਾਲੀ। ਹਾਂਜੀ ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 12 ਕਿਲੋ ਇਹਦਾ ਵੀ ਚੋਇਆ ਜੇ।
ਅੱਛਾ,
ਹਾਂਜੀ, ਤੇ ਕੋਈ ਵੀ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ, ਵੱਧ ਵੀ ਚਵਾਈ ਜਾਊਗੀ।
ਠੀਕ ਆ।
ਬਾਕੀ ਪਲੀ ਜੁੜੀ ਹੈ ਜਿੰਨੀ ਵੀ ਹੈਗੀ, ਸਾਫ ਹੈ ਝੋਟੀ।
ਤੋਰ ਦੋ ਫਿਰ ਇਹਨੂੰ।
ਬਾਕੀ ਯਾਦ ਘਾਹ ਚ ਆ, ਇਹ ਨਹੀਂ ਵੀ ਇੱਕ ਸਿੰਗ ਐ ਨੂੰ ਜਾਣ ਦਿਆ ਵਾ ਤੇ ਇੱਕ ਐ ਨੂੰ ਜਾਣ ਦਿਆ।
ਠੀਕ ਆ।
ਬਾਕੀ ਸਿੰਗੀਆਂ ਨਿੱਕੀਆਂ ਨਿੱਕੀਆਂ ਲੱਗੀਆਂ ਹੁੰਦੀਆਂ ਨੇ।
ਬਾਕੀ ਅਜੇ ਇੰਨੇ ਦਿਨ ਲੈ ਜਾਣੇ ਆ।
ਹਜੇ ਤੇ ਵੀਰ ਜੀ ਤਿਆਰ ਹੋਣਾ ਚੰਗਾ ਝੋਟੀ ਨੇ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਨਾ, ਚੰਗਾ ਦੁੱਧ ਚਵਾਈ ਜਾਊ। ਬਾਕੀ ਵੀਰ ਜੀ ਬੂਰੀ ਲੱਭਦੀ ਘੱਟ ਹੈ, ਕੋਈ ਸੇਵਾ ਵਾਲੇ ਘਰ ਚਲ ਗਈ ਤੇ ਇਹ ਵੀ ਚੰਗੀ ਬਣ ਜੂਗੀ ਝੋਟੀ।
ਹਾਂਜੀ।
ਬਾਕੀ ਵੀਰ ਜੀ ਤਿਆਰ ਹੋਣ ਦੀ ਕਾਫੀ ਵਧੀਆ ਥੱਲੇ।
ਬਾਕੀ ਇਹ ਆ ਵੀ ਥੱਲੇ ਚੰਗੀ ਤਿਆਰ ਹੋ ਜਾਊਗੀ ਸੂਣ ਤੱਕ। ਹਾਂ, ਦੇਖ ਸਕਦੇ ਜੀ। ਤੇ ਇਹਦਾ ਕਿੰਨਾ ਫਿਰ?
ਬਾਕੀ ਵੀਰ ਜੀ ਜਿਹੜੇ ਇਲਾਕੇ 'ਚ ਜਾਣੀਆਂ ਨਾ ਉੱਥੇ ਤੇ ਡਬਲ ਹੀ ਹੋ ਜਾਣੀਆਂ ਤੇ।
ਅੱਛਾ। ਅੱਛਾ,
ਹਾਂਜੀ, ਜਿਹੜੇ ਇਲਾਕੇ 'ਚ ਜਾਣੀਆਂ ਏ।
ਠੀਕ ਆ।
ਹਾਂਜੀ, ਸਾਨੂੰ ਪਤਾ ਨਾ ਕਿੱਧਰ ਮਾਲ ਜਾਣਾ ਵਾ।
ਠੀਕ ਆ।
ਹਾਂਜੀ ਹਾਂਜੀ,
ਤੇ ਫਿਰ ਮੁੱਲ?
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਹੁਣ ਤੇ ਚਲੋ ਜਿੰਨੇ ਦੀ ਹੈਗੀ ਏ ਵੀ ਚਲੋ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਤੇ ਅਗਲੇ ਸੂਬੇ ਦੱਸੂਗੀ ਵੀ ਵਾਕਿਆ ਝੋਟੀ ਮੈਂ ਹੈਗੀ ਆ।
ਹਾਂਜੀ। ਅੱਛਾ।
ਹਾਂਜੀ, ਹੁਣ ਤੇ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 65 ਦੀ ਦੇ ਦਾਂਗੇ।
65,000 ਦੀ।
ਹਾਂਜੀ, ਤੁਸੀਂ ਕਰ ਦਿਓ ਫਿਰ।
ਛੋਟ ਛਾਟ ਕਰ ਦੋਗੇ ਵਿੱਚ? 2000 ਕਰ ਦਈਏ ਫਿਰ।
2000।
ਅੱਛਾ।
ਚਲੋ ਦੋ ਹੀ ਹੋਰ ਕਰ ਦਈਏ।
ਕਿ ਬਰਾਬਰ ਹੀ ਕਰ ਦਈਏ ਫਿਰ?
60 ਹੀ ਕਰ ਦਈਏ ਫਿਰ।
ਹਾਂਜੀ।
ਪੂਰੇ 60 ਦੀ ਵੀਰ ਜੀ ਦੇ ਦਾਂਗੇ।
ਭਾਵੇਂ 60 ਦੀ ਕੋਈ ਸੂਈ ਲੈ ਜੇ ਤੇ ਭਾਵੇਂ ਕੋਈ ਲੈ ਜੇ ਗੱਭਣ।
ਸੂਈ ਲੈ ਜੇ ਤੇ ਭਾਵੇਂ ਗੱਭਣ ਲੈ ਜੇ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ?
ਬਾਕੀ ਕੋਈ ਨਹੀਂ, ਵੀਰ ਭਰਾ ਕੋਈ ਆਊਗਾ ਮੌਕੇ ਤੇ ਮਾਣ ਤਾਨ ਖੁੱਲੇ ਕਰਾਂਗੇ।
ਆਹ ਵੇਖੋ ਇੱਧਰ ਵੀਰ ਬੈਠੇ।
ਕੋਈ ਜੋੜਾ ਲੈ ਜਾਊਗਾ ਵੀਰ ਭਰਾ, ਮਾਨਤਨ ਵੱਧ ਕਰ ਦਾਂਗੇ ਵੀਰ ਜੀ।
ਠੀਕ ਹੈ। ਅੱਛਾ।
ਬਾਕੀ ਵੀਰ ਜੀ ਆ ਝੋਟੀ 75,000 ਦੀ ਅੰਕੇ ਲਈ ਸੀ ਤੇ ਆਪ ਵੀ ਮਹਿੰਗੀ ਵੀਰ ਜੀ ਲਈ ਹੈ ਝੋਟੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਕੋਈ ਨਹੀਂ, ਚਲੋ ਕਿਸੇ ਨੂੰ ਵੀਰ ਭਰਾ ਨੂੰ ਦੁੱਧ ਦੀ ਲੋੜ ਹੋਈ, ਦੁੱਧ ਵਾਲਾ ਲੈ ਗਿਆ ਤੇ
ਚਲੋ ਮੈਂ ਕਰਕੇ ਦੇਖਦੇ ਆ।
ਚਲੋ ਘਾਟੇ ਵਾਧੇ ਦੇ ਤਾਂ ਚੱਲਦੇ ਹੀ ਰਹਿੰਦੇ ਆ।
ਚਲੋ। ਹਾਂਜੀ ਹਾਂਜੀ ਹਾਂਜੀ।
ਆ ਵੀਰ ਜੀ ਆਪਣੇ ਆਏ ਆ ਧਾਰੀਵਾਲ ਸਾਹਿਬ ਤੋਂ ਜੀ।
ਠੀਕ ਹੈ। ਅੱਛਾ।
ਹਾਂਜੀ ਹਾਂਜੀ।
ਠੀਕ ਠੀਕ ਹੈ।
ਤੇ ਵੇਖੋ ਹੁਣ ਇਹਨਾਂ ਨਾਲ ਕਰਦੇ ਆ ਗਾਂਡਾ ਤੋਪਾ, ਕੀ ਕਰਦੇ ਆ।
ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਕੋ ਦੇ ਕੇ ਤੋਰੋਗੇ ਕਿ?
ਹਾਂਜੀ ਹਾਂਜੀ ਹਾਂਜੀ, ਆਏ ਆ, ਵੇਖੋ ਹੁਣ ਕੀ ਕਰਦੇ ਆ।
ਠੀਕ ਹੈ।
ਹਾਂਜੀ ਵੀਰ ਜੀ, ਰੱਬ ਦੀ ਕਿਰਪਾ ਨਾਲ ਕੋਈ ਨਾ ਕੋਈ ਵੀਰ ਭਰਾ ਤੁਰਿਆ ਰਹਿੰਦਾ।
ਹੁਣ ਇਹਨਾਂ ਦੀ ਸਮਝ ਆਉਂਦੀ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਵਧੀਆ ਲੱਗਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆ ਕੇ ਕੋਈ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।